ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Aklia Post News ਨਾਲ। ਜੋ ਤੁਸੀਂ ਮਕਾਨ ਵੇਖਦੇ ਹੋ ਇਹ ਪਹਿਲਾਂ ਤੁਹਾਨੂੰ ਅਸੀਂ ਪੂਰਾ ਮਕਾਨ ਵਿਖਾਵਾਂਗੇ ਤੇ ਬਹੁਤ ਹੀ ਜਿਹੜੀ ਦੁੱਖਦਾਇਕ ਇੱਥੇ ਗੱਲ ਹੈ ਤੇ ਪੰਚਾਇਤ ਪਹੁੰਚੀ ਹੋਈ ਹੈ, ਪਿੰਡ ਦੇ ਨੌਜਵਾਨ ਤੇ ਹੋਰ ਜਿਹੜੇ ਮੋਹਤਬਰ ਬੰਦੇ ਇੱਥੇ ਪਹੁੰਚੇ ਹੋਏ ਨੇ। ਪਹਿਲਾਂ ਤੁਹਾਨੂੰ ਅਸੀਂ ਵਿਖਾਉਂਦੇ ਹਾਂ ਪੂਰਾ ਮਕਾਨ, ਤਾਂ ਤੁਸੀਂ ਵੇਖ ਸਕਦੇ ਹੋ ਕਿੰਨਾ ਡੂੰਘਾ ਤੇ ਕਿੰਨਾ ਪੁਰਾਣਾ ਇਹ ਮਕਾਨ ਹੈ। ਇਹ ਪਿੰਡ ਅਕਲੀ ਤੋਂ ਤੁਸੀਂ ਵੀਡੀਓ ਵੇਖ ਰਹੇ ਹੋ। ਤਾਂ ਪਹਿਲਾਂ ਇਹ ਬਹੁਤ ਵਧੀਆ ਘਰ ਹੁੰਦਾ ਸੀ, ਇੱਥੇ ਕੈਸਟਾਂ ਵੀਸੀਆਰ ਕਿਰਾਏ ਤੇ ਮਿਲਦੇ ਹੁੰਦੇ ਹੁੰਦੇ ਸੀ। ਤੇ ਨਾਲ ਆਪਾਂ ਗੱਲ ਕਰੀਏ ਤਾਂ ਦੇਖੋ ਕਿੰਨਾ ਜਿਹੜਾ ਇਹ ਮਕਾਨ ਨੀਵਾਂ ਹੋ ਚੁੱਕਿਆ। ਅੱਜ ਇਸ ਘਰ ਦੇ ਹਾਲਾਤ ਇੰਨੇ ਬੱਤਰ ਹੋ ਚੁੱਕੇ ਹਨ, ਕਿਉਂਕਿ ਦੁੱਖ ਦੀ ਇਹ ਗੱਲ ਹੈ ਜਿਹੜੀ ਅਸੀਂ ਕਿਹਾ ਸੀ, ਤੁਸੀਂ ਦੇਖ ਸਕਦੇ ਹੋ ਕਿੰਨਾ ਜਿਹੜਾ ਨੀਵਾਂ ਘਰ ਹੈ। ਪੁਰਾਣਾ ਜਿਹੜਾ ਮਕਾਨ ਪਹਿਲਾਂ ਬਣਿਆ ਹੋਇਆ ਸੀ, ਉਹ ਇਹ ਦਰਵਾਜ਼ੇ ਤੁਸੀਂ ਵੇਖ ਸਕਦੇ ਹੋ ਬਿਲਕੁਲ ਜਿਹੜਾ ਦੇਖ ਸਕਦੇ ਹੋ ਤੁਸੀਂ, ਹੱਥ ਹੱਥ ਆਰਾਮ ਦੇ ਨਾਲ ਲੱਗ ਸਕਦਾ ਹੈ। ਤੇ ਅਸੀਂ ਦੁੱਖ ਦੀ ਗੱਲ ਸਾਡੀ ਉਹਤੇ ਅਸੀਂ ਗੱਲਬਾਤ ਕਰਾਂਗੇ, ਤੁਹਾਨੂੰ ਵਿਖਾਉਂਦੇ ਹਾਂ ਪਹਿਲਾਂ ਹਾਲਾਤ ਕੀ ਹੈ ਘਰ ਦੇ ਤੇ ਪੁਰਾਣੀਆਂ ਸੱਤਾਂ ਬਾਲੇ ਤੇ ਇੱਥੇ ਕਾਫੀ ਜਿਹੜੇ ਪਿੰਡ ਦੇ ਲੋਕ ਬੈਠੇ ਹੋਏ ਨੇ। ਤਾਂ ਤੁਹਾਨੂੰ ਅਸੀਂ ਪੂਰਾ ਪਹਿਲਾਂ ਮਕਾਨ ਦਿਖਾ ਦਈਏ, ਦੱਸਾਂਗੇ ਕੀ ਤਕਲੀਫ ਹੈ। ਤਾਂ ਸਾਰੇ ਇੱਥੇ ਜਿਹੜੇ ਹਮਦਰਦੀ ਕਰਨ ਵਾਸਤੇ ਪਿੰਡ ਦੇ ਵਾਸੀ ਪਹੁੰਚੇ ਹੋਏ ਨੇ। ਤਾਂ ਇੱਧਰ ਪੂਰੇ ਘਰ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ। ਆਹ ਰਸੋਈ ਹੈ ਇਸ ਪਰਿਵਾਰ ਦੀ, ਤਾਂ ਕਾਫੀ ਜਿਹੜੀ ਨੀਵੀਂ ਹੈ। ਪੰਚਾਇਤ ਇੱਥੇ ਸਰਪੰਚ ਸਾਹਿਬ ਮੌਜੂਦਾ ਬੈਠੇ ਹੋਏ ਨੇ। ਤਾਂ ਤੁਸੀਂ ਪਹਿਲਾਂ ਵੇਖੋ ਮਕਾਨ, ਤਾਂ ਸਾਰਾ ਇਹ ਜਿਹੜਾ ਮਕਾਨ ਆ ਪੁਰਾਣਾ ਮਕਾਨ ਆ ਤੇ ਅੰਦਰੋਂ ਵਿਖਾਵਾਂਗੇ ਤਾਂ ਬੜੇ ਹੀ ਬੱਤਰ ਜਿਹੜੇ ਹਾਲਾਤ ਬਣੇ ਹੋਏ ਨੇ। ਤਾਂ ਪੰਚਾਇਤ ਮੈਂਬਰ ਹੋ- ਸਾਰੇ ਇੱਥੇ ਬੈਠੇ ਹੋਏ ਨੇ। ਚਲੋ ਤੁਹਾਨੂੰ ਅਸੀਂ ਵਿਖਾਉਂਦੇ ਹਾਂ ਕੀ ਹੈ। ਇੱਕ ਨੌਜਵਾਨ ਹੈ ਇਸ ਪਰਿਵਾਰ ਦਾ ਜਿਹੜਾ ਸ- ਅਠੱਤੀ ਸਾਲਾਂ ਦੇ ਲਗਭਗ ਹੈਗਾ। ਤਾਂ ਦੁੱਖ ਦੀ ਗੱਲ ਹੈ ਕਿ
ਯਾਰ ਰੋ ਨਾ ਬਈ ਯਾਰ, ਰੋ ਨਾ।
ਸਾਰਾ ਪਰਿਵਾਰ ਰੋ ਰਿਹਾ ਕਿਉਂਕਿ ਬਹੁਤ ਵੱਡੀ ਜਿਹੜੀ ਦੁੱਖ ਦੀ ਗੱਲ ਹੈ।
ਰੋਣਾ ਸਾਰੇ ਨਾਲ ਪਿੰਡ ਖੜਾ ਉਹਦੇ ਨਾਲ ਪੰਚਾਇਤ ਖੜੀ ਆ, ਹੁਣ ਹੋਰ ਦੱਸ।
ਪੰਚਾਇਤ ਇੱਥੇ ਬੈਠੀ ਹੋਈ ਹੈ।
ਹੋਰ ਹੁਣ ਜੇ ਪੰਚਾਇਤ ਖੜ ਗਈ, ਹੁਣ ਤਾਂ ਕੋਈ ਰਹੂ ਹੀ ਨਹੀਂ ਤੁਹਾਡਾ।
ਤਾਂ ਤੁਹਾਨੂੰ ਅਸੀਂ ਦਿਖਾਇਆ ਹਾਲਾਤ ਕੀ ਹੈ ਪਰਿਵਾਰ ਦੇ, ਇਹ ਘਰ ਦੇ ਤੁਸੀਂ ਵੇਖ ਸਕਦੇ ਹੋ।
ਇਹੀ ਸਾਂਭਦੇ ਆ ਵਿਚਾਰੇ, ਇੰਨਾ ਵੀ ਨੀ ਬੰਦਾ ਕਰਦਾ ਹੋਇਆ ਕੋਈ ਬੰਦਾ।
ਸਾਰੇ ਪੁਰਾਣੇ ਕੜੀਆਂ ਵਾਲਾ ਵਾਲੇ ਅੱਜ ਵੀ ਇਹ ਮੌਜੂਦ ਨੇ ਇਸ ਪਰਿਵਾਰ ਦੇ ਵਿੱਚ, ਇਸ ਘਰ ਦੇ ਵਿੱਚ। ਪਰ ਦੁੱਖ ਦੀ ਗੱਲ ਹੈ ਮਤਲਬ ਇੱਕ ਤੇ ਜਿਹੜਾ ਨੌਜਵਾਨ ਅਠੱਤੀ ਸਾਲਾਂ ਜਿਹੜਾ ਮਾਪਿਆਂ ਦਾ ਕਮਾਊ ਪੁੱਤ ਸੀ, ਤਾਂ ਉਹ ਮੰਜੇ ਦੇ ਉੱਪਰ ਪਿਆ ਹੈ।
ਹੁੰਦੀ ਆ ਮੁੰਡੇ ਨੂੰ ਬੁਲਾਉਂਦਾ।
ਤੁਸੀਂ ਵੇਖ ਸਕਦੇ ਹੋ ਹਾਲਾਤ ਕੀ ਬਣੇ ਹੋਏ ਨੇ, ਕਿਉਂਕਿ ਕਾਫੀ ਬਿਮਾਰੀਆਂ ਇਸ ਨੌਜਵਾਨ ਨੂੰ ਲੱਗੀਆਂ ਹੋਈਆਂ ਨੇ। ਬਹੁਤ ਹੀ ਮਿਹਨਤੀ ਲੜਕਾ ਸੀਗਾ। ਤਾਂ ਇੰਨੀ ਹਮਦਰਦੀ ਕਰਨ ਵਾਸਤੇ ਪੂਰਾ ਪਿੰਡ ਇੱਥੇ ਮੌਜੂਦ ਹੈ। ਸਰਪੰਚ ਸਾਹਿਬ ਖੁਦ ਬੈਠੇ ਨੇ, ਮੈਂਬਰ ਸਾਹਿਬ ਬੈਠੇ ਨੇ ਤੇ ਹੋਰ ਵੀ ਮੋਹਤਬਰ ਵਿਅਕਤੀ ਇੱਥੇ ਮੌਜੂਦ ਨੇ। ਪਰਿਵਾਰ ਦਾ ਦੇਖੋ ਕਿੰਨਾ ਜਿਹੜਾ ਮਾੜਾ ਹਾਲ ਹੈ। ਪਿਤਾ ਜੀ ਰੋ ਰਹੇ ਨੇ ਕਿਉਂਕਿ ਦੁੱਖ ਤਕਲੀਫ ਪਤਾ ਨਹੀਂ ਕਿਹਦੇ ਤੇ ਆ ਜੇ। ਇਧਰ ਮਾਤਾ ਜੀ ਬੜੇ ਹੀ ਤਕਲੀਫਾਂ ਦੇ ਨਾਲ ਇਸ ਬੱਚੇ ਨੂੰ ਸਾਂਭਦੇ ਨੇ। ਤਾਂ ਤੁਸੀਂ ਪਹਿਲਾਂ ਦੇਖੋ ਹਾਲਾਤ ਕੀ ਬਣੇ ਹੋਏ ਨੇ। ਤਾਂ ਇਹ ਨੌਜਵਾਨ ਦਰਸ਼ਨ ਸਿੰਘ, ਹਾਂ ਕਿ ਉਹ ਪਹਿਲਾਂ ਬਾਹਰ ਵੀ ਗਿਆ ਸੀ ਤੇ ਆਪਣੇ ਪਰਿਵਾਰ ਲਈ ਹੁਣ ਧੌਲਾ ਫੈਕਟਰੀ ਵਿੱਚ ਕੰਮ ਕਰਕੇ ਥੋੜ੍ਹਾ ਜਿਹਾ ਪਰਿਵਾਰ ਦਾ ਸਹਾਰਾ ਬਣਿਆ ਸੀ। ਤਾਂ ਉੱਥੇ ਵੀ ਕਿਸੇ ਕਾਰਨ ਸੱਟ ਲੱਗਣ ਦੀ ਤਾਂ ਉਸ ਤੋਂ ਬਾਅਦ ਬਿਮਾਰੀਆਂ ਸ਼ੁਰੂ ਹੋ ਗਈਆਂ। ਤਾਂ ਗੱਲਬਾਤ ਕਰਾਂਗੇ ਸਾਡੇ ਨਾਲ।
ਰੀੜ੍ਹ ਦੀ ਹੱਡੀ ਤੋਂ ਵੀ ਬਾਕੀ ਡਿਸਕ ਦੀ ਪ੍ਰੋਬਲਮ ਵੀ ਹੈ ਜੀ।
ਡਿਸਕ ਦੀ ਬਹੁਤ ਕਾਫੀ ਹੱਦਾਂ ਤੱਕ ਜਿਹੜੇ ਬਿਮਾਰੀਆਂ ਇਸ ਨੌਜਵਾਨ ਨੂੰ ਲੱਗੇ ਹੋਏ ਨੇ।
ਆਹ ਦੇਖੋ। ਹਾਂਜੀ ਹਾਂਜੀ ਆ ਗੁੱਸੇ ਆ ਦੇਖੋ।
ਕਾਫੀ ਅਕਸਰ ਜਿਹੜੇ ਗੁੱਸੇ ਤੇ ਹੋਰ ਵੀ ਇੱਕ ਹੈਗਾ ਸੀ ਨਾ
ਰੀੜ੍ਹ ਦੀ ਹੱਡੀ ਦਾ ਵੀ ਆ ਦੇਖੋ, ਮੈਂ ਮਾਈ ਕਰੀ ਹੋਈ ਹੈ ਆਹ ਸੀ। ਹਾਂ ਆਹ ਸੀ।
ਇੱਕ ਹੋਰ ਸੀ। ਹਾਂ, ਤਾਂ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਜਿਹੜੀਆਂ ਰਿਪੋਰਟਾਂ, ਕਿੰਨਾ ਖਰਚਾ ਹੁਣ ਤੱਕ ਹੋ ਚੁੱਕਿਆ, ਕਿਉਂਕਿ ਕਾਫੀ ਸ- ਸਮੇਂ ਤੋਂ ਇਹ ਨੌਜਵਾਨ ਬਿਮਾਰ ਪਿਆ ਤੱਕ ਹੁਣ ਤੱਕ ਲੱਖਾਂ ਰੁਪਏ ਜਿਹੜਾ ਲੱਗ ਚੁੱਕਿਆ। ਤਾਂ ਆਹ ਚਲੋ ਅਸੀਂ ਵਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਇਹਦੇ ਗੁੱਸੇ ਬਣੇ ਹੋਏ ਨੇ। ਤਾਂ ਇੱਥੇ ਰਿਪੋਰਟ ਇੱਥੇ ਪਈ ਹੈ, ਆਹ ਹੈਗੀ ਹੈ ਮਿਲ ਆਹ ਸੀ, ਆਹ ਦੇਖ ਸਕਦੇ ਹੋ ਤੁਸੀਂ ਜਿਹੜੇ ਕੀ ਹਾਲਾਤ ਹੋਏ ਨੇ।
ਆਹ ਦੇਖੋ ਜੀ, ਹਾਂ ਆਹ
ਰੱਖੋ, ਇੱਥੇ ਰੱਖੋ। ਉਹ ਦੇਖ ਸਕਦੇ ਹੋ ਸਾਰੇ ਗੁੱਸੇ ਬਣੇ ਹੋਏ ਨੇ, ਤਾਂ ਕਾਫੀ ਜਿਹੜਾ ਖਰਚਾ ਇਹ ਭਰਾਉਣਾ ਹੈ। ਤਾਂ ਲੋੜ ਹੈਗੀ ਹੈ ਸਾਰੇ ਹੀ ਦਾਨੀ ਵੀਰਾਂ ਨੂੰ ਇਸ ਨੌਜਵਾਨ ਦੀ ਮਦਦ ਕਰਨ ਦੀ।
ਪ੍ਰੋਬਲਮ ਹੈ ਜੀ।
ਤਾਂ ਪੂਰਾ ਕੀ ਨਾਮ ਹੈ?
ਮੇਰਾ ਨਾਮ ਦਰਸ਼ਨ ਸਿੰਘ ਜੀ।
ਦਰਸ਼ਨ ਜੀ, ਕੀ ਜਿਹੜੀ ਤਕਲੀਫ ਹੋਈ ਹੈ, ਕਿਵੇਂ ਤਕਲੀਫ ਹੋਈ ਹੈ ਨਾ? ਇੱਕ ਮੈਂ ਦੇਖਿਆ ਸੀ ਤੁਹਾਡਾ, ਤੁਸੀਂ ਬਹੁਤ ਸੋਹਣਾ ਕੰਮ ਵੀ ਕਰਦੇ ਸੀ, ਬਾਹਰ ਵੀ ਗਏ ਹੋਏ ਸੀ ਨਾ।
ਹਾਂਜੀ।
ਅੱਜ ਕੀ ਹਾਲਾਤ ਇਹੋ ਜਿਹੇ ਬਣ ਗਏ?
ਹਾਲਾਤ ਤਾਂ ਜੀ ਪਿਛਲੇ ਚਾਰ ਸਾਲਾਂ ਤੋਂ ਪਹਿਲਾਂ ਤਾਂ ਮੇਰਾ ਫੈਟੀ ਲੀਵਰ ਸੀਗਾ ਜੀ, ਤੇ ਉਹਦਾ ਪ੍ਰੋਪਰ ਇਲਾਜ ਨਹੀਂ ਹੋ ਸਕਿਆ ਜੀ ਪੈਸੇ ਨਾ ਕਰਕੇ, ਤੇ ਉਹਦੇ ਨਾਲ ਫਿਰ ਪੇਟ ਦੀਆਂ ਬਿਮਾਰੀਆਂ ਵੱਧਦੀਆਂ ਗਈਆਂ ਜੀ।
ਹੂੰ
ਤੇ ਉਸ ਤੋਂ ਬਾਅਦ ਮੇਰੇ ਡਿਸਕ ਦੀ ਪ੍ਰੋਬਲਮ ਆ ਗਈ ਐਲ ਪੰਜ ਦੀ ਪਿਛਲੇ ਡੇਢ ਦੋ ਸਾਲ ਤੋਂ ਜੀ।
ਹੂੰ
ਤੇ ਉਹਦੇ ਨਾਲ ਬਿਲਕੁਲ ਹੀ ਮੈਂ ਮੰਜੇ ਤੇ ਬਹਿ ਗਿਆ ਜੀ ਕੰਮ ਛੱਡ ਕੇ ਜੀ। ਪਹਿਲਾਂ ਤਾਂ ਮਾੜਾ ਮੋਟਾ ਕੰਮ ਕਰੀ ਜਾਂਦਾ ਸੀਗਾ, ਫਿਰ ਡਿਸਕ ਦੀ ਪ੍ਰੋਬਲਮ ਆ ਗਈ, ਫਿਰ ਵਿੱਚ ਪਥਰੀਆਂ ਹੋ ਗਈਆਂ ਜੀ ਦੋਨੋਂ ਸਾਈਡ ਗੁਰਦਿਆਂ ਦੇ ਵਿੱਚ।
ਹੂੰ ਹੂੰ
ਤੇ ਉਹਦੇ ਵਿੱਚ ਬਹੁਤ ਚਾ- ਬਹੁਤ ਸਾਰੀਆਂ ਪਥਰੀਆਂ ਨੇ ਜੀ। ਉਹਨਾਂ ਦਾ ਹੁਣ ਦੋ ਆਪਰੇਸ਼ਨ ਕਰਾਉਣੇ ਨੇ ਜੀ। ਉਹ ਤੇ ਮੋਦੀ ਵਾਲਾ ਕਾਰਡ ਚੱਲਦਾ ਨਹੀਂ ਹੈਗਾ ਪੰਜ ਲੱਖ ਵਾਲਾ ਜੀ, ਉਹ ਡਾਕਟਰ ਕਹਿੰਦਾ ਪੈਸੇ ਲੱਗਣਗੇ ਜੀ।
ਹੂੰ
ਤੇ ਬਾਕੀ ਬਵਾਸੀਰ ਵੀ ਉੱਠਿਆ ਹੋਇਆ ਜੀ, ਆਹ ਗਲ ਦੇ ਵਿੱਚ ਦਿੱਕਤ ਹੈ ਜੀ ਤੇ ਬੋਲਣ ਦੇ ਵਿੱਚ ਬਹੁਤ ਦਿੱਕਤ ਹੈ ਤੇ ਕਾਫੀ ਬਿਮਾਰੀਆਂ ਨੇ ਜੀ।
ਹਾਂ, ਜਿਵੇਂ ਤੁਸੀਂ ਇੰਨੇ ਦੱਸੀਆਂ ਬਿਮਾਰੀਆਂ ਹਨ, ਤਾਂ ਕੀ ਕਹਿਣਾ ਚਾਹੋਗੇ? ਤੁਸੀਂ ਬਾਹਰ ਗਏ ਸੀ ਨਾ, ਤੇਰੇ ਵਰਗੇ ਭਰਾ ਬਹੁਤ ਬਾਹਰ ਬੈਠੇ ਨੇ, ਤਾਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਬੇਨਤੀ ਕਰਨਾ ਚਾਹੋਗੇ? ਆਪਣੇ ਤੁਸੀਂ ਹਾਲਾਤ ਤਾਂ ਦੇਖੇ ਨੇ ਪਰਿਵਾਰ ਦੇ, ਬਹੁਤ ਮਾੜੇ ਆ ਨਾ, ਤੁਸੀਂ ਘਰ ਵੀ ਤੁਹਾਡਾ ਬਹੁਤ
ਹਾਂਜੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ। ਪਹਿਲਾਂ ਸਰਪੰਚ ਸਾਹਿਬ ਦਾ, ਸਾਰੇ ਪਿੰਡ ਵਾਲੇ ਆਏ ਨੇ ਜੀ ਨਾਲ ਮੇਰੇ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ, ਵਿਚਾਰੇ ਨਾਲ ਖੜੇ ਨੇ ਮੇਰੇ, ਪਿੰਡ ਵਾਲਿਆਂ ਦਾ ਜੀ ਸਾਰਿਆਂ ਦਾ। ਤੇ ਮੈਂ ਤਾਂ ਇਹੀ ਕਹੂੰਗਾ ਜੀ ਵੀ ਦੁਖੀ ਬੰਦੇ ਦੀ ਹੈਲਪ ਕਰਨੀ ਚਾਹੀਦੀ ਹੈ ਜੀ, ਕੋਈ ਵੀ ਹੋਵੇ।
ਹਾਂ।
ਪਰਮਾਤਮਾ ਨੇ ਜਿਹਨੂੰ ਦਿੱਤੇ ਆ ਦੋ ਪੈਸੇ ਇਲਾਜ ਕਰਾਉਣ ਵਾਸਤੇ, ਕਿਸੇ ਦੀ ਮਦਦ ਹੋ ਸਕੇ ਤਾਂ ਇਸ ਤੋਂ ਵੱਧ ਕੋਈ ਹੈ ਨਹੀਂਗਾ ਜੀ ਕੁਛ।
ਦਰਸ਼ਨ, ਇੱਕ ਮੈਂ- ਮੇਰਾ ਸਵਾਲ ਰਹਿ ਗਿਆ, ਜਿਸ ਤਰ੍ਹਾਂ ਮਾਤਾ ਜੀ ਹੈ ਨਾ ਤੁਹਾਨੂੰ ਸਾਂਭਦੇ ਨਾ, ਤਾਂ ਲੱਗਦਾ ਨਹੀਂ ਇੱਥੇ ਸਾਰਾ ਟਾਈਮ ਬਣਨਾ ਸੀ, ਅੱਜ ਤੂੰ ਬਿਮਾਰ ਹੋ ਗਿਆ ਨਾ, ਕਰ- ਚਲ ਪ੍ਰਮਾਤਮਾ ਨੇ ਕਹਿਣਾ ਆਪਾਂ ਕਹਿ ਦਈਏ ਕੋਈ ਹੋ ਸਕਦੇ ਵੱਧ ਘੱਟ ਹੋ ਗਏ ਨੇ, ਤਾਂ ਲੱਗਦਾ ਬਹੁਤ ਵੱਡਾ ਤੁਹਾਡੇ ਮਨ ਤੇ ਇਹ ਵੀ ਬੋਝ ਬਣੇ ਹੋਏ ਨਾ।
ਬਹੁਤ ਵੱਡਾ ਬੋਝ ਹੈ ਜੀ। ਮੈਂ ਕਿੱਥੇ ਤਾਂ ਮਾਂ ਪਿਓ ਦਾ ਸਹਾਰਾ ਬਣਨਾ ਸੀਗਾ ਜੀ, ਕਿੱਥੇ ਮੇਰੀ ਮਾਂ ਵਿਚਾਰੀ ਉੱਥੇ, ਦੋ ਮੇਰੇ ਆਪਰੇਸ਼ਨ ਪਥਰੀਆਂ ਦੇ ਹੋ ਗਏ ਜੀ।
ਹੂੰ
ਤੇ ਪੰਜ ਪੰਜ ਦਿਨ ਵਿਚਾਰੀ ਉੱਥੇ ਮੇਰੇ ਨਾਲ, ਸੱਤਰ ਅੱਸੀ ਸਾਲ ਦੀ ਹੈਗੀ, ਇਹ ਉੱਥੇ ਰਹਿੰਦੀ ਹੈ ਜੀ, ਕੋਈ ਨਹੀਂ ਜਾਂਦਾ ਹੈਗਾ ਜੀ ਨਾਲ। ਤੁਹਾਨੂੰ ਪਤਾ ਦੁੱਖ ਦੇ ਵਿੱਚ ਕੌਣ ਖੜਦਾ ਜੀ।
ਹੂੰ।
ਤੇ ਬਸ ਇਹ ਵਿਚਾਰੀ ਤੁਰੀ ਫਿਰਦੀ ਹੈ ਮੇਰੇ ਨਾਲ ਜੀ। ਤੇ
ਇਹ ਹੁਣ ਕੀ ਜਿਹੜੀ ਰਿਪੋਰਟ ਆਈ ਹੈ, ਕਿੰਨਾ ਖਰਚਾ ਦੱਸਿਆ ਤੇ ਤੇ ਕਿੱਥੇ ਹੋਣਾ ਇਹ ਜਿਹੜਾ ਇਲਾਜ?
ਇਹ ਆਦੇਸ਼ ਪੁੱਛੋ ਹੈਗਾ ਜੀ, ਪੁੱਛੋ ਕਲਾ ਬਠਿੰਡੇ, ਉੱਥੇ ਆਪਰੇਸ਼ਨ ਹੋਣਾ ਜੀ।
ਅੱਛਾ, ਕਿੰਨਾ ਖਰਚਾ ਟੋਟਲ ਕਿਹਾ ਉਹਨਾਂ ਨੇ?
ਆਦੇਸ਼ ਹਸਪੀਟਲ। ਉਹਨੇ ਖਰਚਾ ਰੱਖਿਆ ਜੀ, ਦੋ ਆਪਰੇਸ਼ਨ ਹੋਣਗੇ ਜੀ, ਇੱਕ ਆ ਗੁਰਦੇ ਦਾ ਸੱਜੇ ਪਾਸੇ, ਇੱਕ ਇਹਦਾ ਜੀ। ਇਹਦਾ ਮਤਲਬ ਲੱਖ ਰੁਪਇਆ ਖਰਚਾ ਖਰਚਾ ਇਹਦਾ ਦੱਸਿਆ ਜੀ।
ਤੇ ਹੋਰ ਵੀ ਖਰਚੇ ਹੋਣੇ ਦਵਾਈਆਂ ਦੇ ਨਾ?
ਤੇ ਹੋਰ ਵੀ ਹਾਂਜੀ, ਇੱਕ ਡਿਸਕ ਦੀ ਪ੍ਰੋਬਲਮ ਹੈ ਜੀ, ਪਿਛਲੇ ਦੋ ਸਾਲ ਤੋਂ ਲੀਵਰ ਮਤਲਬ ਸਾਈਜ਼ ਵਧਿਆ ਹੋਇਆ ਹੈ ਲੀਵਰ ਦਾ, ਤੇ ਬਾਕੀ ਬਵਾਸੀਰ ਹੈ ਜੀ।
ਕਾਫੀ ਤ- ਬਿਮਾਰੀਆਂ ਹੈਗੀਆਂ।
ਕਾਫੀ ਬਿਮਾਰੀਆਂ ਨੇ ਜੀ।
ਚਲੋ, ਤੇ ਸਾਡੇ ਨਾਲ ਸਰਪੰਚ ਸਾਹਿਬ ਵੀ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ ਕਿਉਂਕਿ ਉਹ ਇੱਥੇ ਪਹੁੰਚੇ ਨੇ। ਬਸ ਇੱਕ ਮਿੰਟ। ਤੇ ਗੱਲਬਾਤ ਕਰਦੇ ਹਾਂ ਨਾ, ਠੀਕ ਹੈ, ਤੇ ਥੋੜ੍ਹਾ ਜਿਹਾ ਦੱਸਣਗੇ ਕਿਉਂਕਿ ਲੋੜ ਹੈਗੀ ਹੈ। ਸਰਪੰਚ ਮੌਕੇ ਤੇ ਪਹੁੰਚੇ ਹੋਏ ਨੇ। ਸਰਪੰਚ ਸਾਹਿਬ, ਜਿਵੇਂ ਦੇਖਿਆ ਆਪਾਂ ਹਨਾ, ਹਾਲਾਤ ਦੇਖੇ ਆਪਾਂ ਸਾਰੇ ਘਰ ਦੇ, ਤੁਸੀਂ ਦੇਖਿਆ ਸੱਤਾਂ ਵੀ ਬਹੁਤ ਪੁਰਾਣੀਆਂ ਨੇ, ਸ਼ਾਇਦ ਹੀ ਕੋਈ ਇਹੋ ਜਿਹੀ ਸੱਤ ਹੋਵੇ ਨਾ ਕਿਸੇ ਘਰ ਦੀ ਜਿਹੜੀ ਅੱਜ ਇੰਨੀ ਮਾੜੀ ਹਾਲਤ ਦੇ ਵਿੱਚ ਇੱਕ ਗੱਭਰੂ ਨੌਜਵਾਨ ਆ, ਮਾਪਿਆਂ ਦਾ ਇਕੱਲਾ ਪੁੱਤ ਕਹਿ ਦਈਏ, ਅਠੱਤੀ ਸਾਲਾਂ ਦਾ, ਤੇ ਅੱਜ ਮੰਜੇ ਤੇ ਪਿਆ ਹੈ।
ਹਾਂਜੀ, ਇਕੱਲਾ ਹੀ ਇਹ ਕਮਾਊ ਪੁੱਤ ਸੀ ਮਾਪਿਆਂ ਦਾ। ਪਹਿਲਾਂ ਬਾਹਰ ਜਾ ਕੇ ਆਇਆ, ਫਿਰ ਇਹਨੇ ਟਰਾਈਡੈਂਟ ਫੈਕਟਰੀ 'ਚ ਵੀ ਕੰਮ ਕਰਿਆ। ਉਸ ਤੋਂ ਬਾਅਦ ਇਹਨੂੰ ਇਕੱਠੇ ਹੀ ਬਿਮਾਰੀਆਂ ਨੇ ਇਹੋ ਜਿਹਾ ਘੇਰਾ ਪਾਇਆ ਜਿਹੜਾ ਮੰਜੇ ਨਾਲ ਹੀ ਜੁੜ ਗਿਆ। ਮਾਂ-ਬਾਪ ਜਿਨ੍ਹਾਂ ਦਾ ਇਹਨੇ ਸਹਾਰਾ ਬਣਨਾ ਸੀ, ਅੱਜ ਉਹ ਉਹ ਇਹਨੂੰ ਸਾਂਭ ਰਹੇ ਨੇ। ਸੋ ਜਿੰਨੇ ਵੀ ਸਮਾਜ ਸੇਵੀ ਨੇ ਜਾਂ ਕੋਈ ਐਨ ਆਰ ਆਈ ਭਰਾ, ਉਹਨਾਂ ਨੂੰ ਬੇਨਤੀ ਹੈ ਸਾਡੀ ਵੀ ਜਿੰਨਾ ਹੋ ਸਕਦਾ ਇਹਦਾ ਨੌਜਵਾਨ ਤਾਂ ਕਿ ਆਪਦੇ ਜਿਹੜੇ ਪੈਰਾਂ ਤੇ ਖੜਾ ਹੋ ਸਕੇ, ਕੋਈ ਆਪਦਾ ਇਲਾਜ ਕਰਾ ਸਕੇ, ਇਹਦੀ ਮਦਦ ਕਰੀ ਜਾਵੇ।
ਮੇਰਾ ਸਵਾਲ, ਜਿਸ ਤਰ੍ਹਾਂ ਪਰਿਵਾਰ ਦੇ ਕੋਲੇ ਕੀ ਹੈਗਾ ਸੋਰਸ, ਕੋਈ ਜ਼ਮੀਨ ਜਮੂਨ ਹੈਗੀ ਹੈ? ਇਹ ਨਹੀਂ ਪਤਾ ਲੱਗਿਆ ਵੀ ਬਿਲਕੁਲ ਨਹੀਂ ਹੈਗੀ।
ਨਹੀਂ, ਕੋਈ ਜ਼ਮੀਨ ਨਹੀਂ ਜੀ, ਕੋਈ ਇਹੀ ਇਕੱਲਾ ਕਮਾਈ ਦਾ ਸਾਧਨ ਸੀ ਇਹਦੇ ਕੋਲੇ, ਮੁੰਡੇ ਕੋਲੇ, ਜਿਹੜਾ ਮਾੜਾ ਮੋਟਾ ਕਮਾਉਂਦਾ ਸੀਗਾ। ਹੁਣ ਇਹ ਵੀ ਮੰਜੇ 'ਚ ਪੈ ਗਿਆ। ਬਸ ਜਿਹੜਾ ਕੋਈ ਆਸ ਗੁਆਂਢ ਜਾਂ ਨਗਰ ਜਿਹੇ ਜਿਹਾ ਸਹਿਯੋਗ ਕਰਦਾ, ਉਹਦੇ ਸਿਰ ਤੇ ਹੀ ਇਹ ਪਰਿਵਾਰ ਆ ਜਿਹੜਾ ਉਹਦਾ ਨਿਰਵਾਹ ਕਰਦਾ ਗਾ।
ਤੇ ਮਾਤਾ ਪਿਤਾ ਵੀ ਨਾ ਬਜ਼ੁਰਗ ਨੇ ਵਿਚਾਰੇ ਨਾ?
ਉਹ ਵੀ ਬਜ਼ੁਰਗ ਨੇ, ਘਰ ਨੇ। ਹੁਣ ਅਸੀਂ ਐਤਕੀ ਇਹਦਾ ਲਿਖਿਆ ਹੈਗਾ ਘਰ ਵੀ ਮਕਾਨ ਪੈ ਜੇ, ਕੋਸ਼ਿਸ਼ ਕਰਾਂਗੇ ਛੇਤੀ ਤੋਂ ਛੇਤੀ ਪੰਚਾਇਤ ਵੀ। ਕੋਈ ਕਮਾਈ ਦਾ ਸਾਧਨ ਨਹੀਂ ਪਰਿਵਾਰ ਕੋਲੇ, ਇਕੱਲਾ ਹੀ ਇਹ ਮੁੰਡਾ ਸੀਗਾ, ਇਹ ਮੰਜੇ 'ਚ ਪਿਆ। ਸੋ ਸਾਰਿਆਂ ਨੂੰ ਬੇਨਤੀ ਆ ਸਾਡੀ ਹੱਥ ਜੋੜ ਕੇ ਵੀ ਇਹਦਾ ਵੱਧ ਤੋਂ ਵੱਧ ਸਹਿਯੋਗ ਕਰੋ ਤਾਂ ਕਿ ਆਪਦਾ ਇਲਾਜ ਕਰਾ ਸਕੇ। ਸੋ ਧੰਨਵਾਦ ਸਾਰਿਆਂ ਦਾ।
ਠੀਕ ਹੈ, ਅਸੀਂ ਗੱਲਬਾਤ ਕਰਾਂਗੇ ਜਿਹੜੀ ਮਾਤਾ ਸਾਂਭਦੀ ਹੈ, ਤਾਂ ਬਹੁਤ ਵੱਡਾ ਮਾਤਾ ਨੂੰ ਦੁੱਖ ਹੈ, ਤਕਲੀਫ ਕੀ ਹੈ। ਮਾਤਾ ਜੀ, ਠੀਕ ਹੋ?
ਹਾਂ, ਠੀਕ ਆ।
ਮਾਤਾ ਜੀ, ਬਹੁਤ ਨਾ ਅਸੀਂ ਸਾਰੇ ਇੱਥੇ ਪਿੰਡ ਵਾਲੇ ਪਹੁੰਚੇ ਹਾਂ, ਸਰਪੰਚ ਪੰਚਾਇਤ ਸਾਰੇ ਨਾ, ਤੁਹਾਡਾ ਦੁੱਖ ਅਸੀਂ ਸਮਝਦੇ ਹਾਂ।
ਹਾਂ ਪੁੱਤ, ਠੀਕ ਹੈ।
ਬਹੁਤ ਵੱਡੀ ਆਪਾਂ ਕਹਿ ਦਈਏ ਨਾ ਕਰੋਪੀ ਕਰਤੇ ਆਈ ਹੈ, ਇੱਕ ਨੌਜਵਾਨ ਬੱਚਾ ਜਿਹੜਾ ਪੈ ਗਿਆ, ਤਾਂ ਕੀ ਤਕਲੀਫ ਹੈ ਜਿਹੜੀ ਹੁਣ ਇੱਥੇ ਬੱਚੇ ਨੂੰ ਹੋ ਰਹੀ ਹੈ?
ਬਹੁਤ ਸਾਰੀਆਂ ਹੀ ਤਕਲੀਫਾਂ ਨੇ ਪੁੱਤ ਇਹਨੂੰ ਤਾਂ, ਸਾਰੀਆਂ ਹੀ ਬਸ ਬਿਮਾਰੀਆਂ ਲੱਗੀਆਂ ਪਈਆਂ ਨੇ ਸਾਰ।
ਹੂੰ ਹੂੰ
ਇਹੀ ਸਹਾਰਾ ਸੀ ਸਾਡਾ, ਇਹੀ ਮੰਜੇ ਤੇ ਪਿਆ ਪੁੱਤ। ਮੈਂ ਹੀ ਸਾਂਭਦੀ ਗੀ ਸਾਰਾ ਦਿਨ।
ਹੂੰ
ਮੇਰੇ ਵੀ ਹੁਣ ਹੱਥ ਖੜੇ ਹੋਏ ਪਏ ਨੇ ਪੁੱਤ।
ਹੂੰ
ਇਲਾਜ ਵੀ ਛੇਤੀ ਹੋ ਜਾਏ।
ਸਭ ਕੋਈ ਹਾਂ।
ਮਾਤਾ ਜੀ, ਮੈਂ ਸਮਝਦਾ ਨਾ ਤੁਸੀਂ ਵੀ ਬ- ਕਾਫੀ ਉਮਰ ਦੇ ਹੈਗੇ ਹੋ ਨਾ।
ਹਾਂ ਜੀ।
ਇੱਕ ਤਾਂ ਦੇਖ ਬੱਚਾ ਬਿਮਾਰ ਹੋ ਜੇ ਨਾ, ਤੇ ਉੱਤੋਂ ਤੁਸੀਂ ਇੱਕ ਤੇ ਸਹਾਰਾ ਬਣਨਾ ਸੀ ਨਾ, ਬਹੁਤ ਬੜਾ ਪੁੱਤ।
ਬਹੁਤ ਸਾਰਾ ਦਿਨ ਬਸ ਮੇਰਾ ਹੀ ਜਾਂਦਾ ਇਸੇ ਤੇ ਹੀ।
ਹੂੰ
ਬਾਕੀ ਕੰਮ ਇਹਨੂੰ ਸਾਂਭਦੀ ਆਂ, ਖਾਣਾ ਪੀਣਾ ਦਿੰਦੀ ਆ ਪੁੱਤ ਮਾੜਾ ਮੋਟਾ ਬਸ ਜਿਹੋ ਜਿਹਾ ਖਾਂਦਾ ਗਾ।
ਹੂੰ ਤਾਂ ਮਾਤਾ ਜੀ, ਚਲੋ ਕੋਈ ਗੱਲ ਨੀ, ਜਿਹੜਾ ਨਾ ਦੁੱਖ ਹੈਗਾ ਆ ਗਿਆ ਆਪਣੇ ਘਰੇ, ਤਾਂ ਬਹੁਤ ਜਿਹੜੇ ਦੇਸਾਂ ਵਿਦੇਸਾਂ ਵਿੱਚ ਬੈਠੇ ਨੇ ਆਪਣੇ ਭਰਾ ਜਿਹੜੇ ਮਦਦ ਕਰਦੇ ਹਨ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹਾਂ ਪੁੱਤ, ਇਹਦੀ ਮਦਦ ਕਰੋ ਪੁੱਤ। ਉਹਨਾਂ ਨੂੰ ਐ ਕਹਿਣਾ ਚਾਹੁੰਦੇ ਆ ਵੀ ਜਿਹੜਾ ਕੋਈ ਦੇਸਾਂ ਪ੍ਰਦੇਸਾਂ 'ਚ ਬੈਠਾ ਪੁੱਤ, ਵੀ ਇਹਦੀ ਮਦਦ ਕਰੋ।
ਹੂੰ ਹੂੰ
ਹਾਂ, ਵੀ ਇਹ ਮੰਜੇ ਤੋਂ ਖੜਾ ਹੋ ਜੇ, ਚੱਲ ਸਾਡਾ ਸਹਾਰਾ ਬਣ ਜੇ ਪੁੱਤ।
ਤੋ ਤੁਹਾਡੇ ਇਹੀ ਆਫਰ ਸਾਰੇ ਸਾਰੇ ਤੇ ਹੋਰ ਮਾਤਾ ਜਿਵੇਂ ਕਿਹਾ ਵੀ ਜ਼ਮੀਨ ਜੋ ਹੈ ਨਹੀਂ ਆਪਣੇ ਕੋਲ?
ਆਹੀ ਆਸਰਾ ਹੈ ਪੁੱਤ ਸਾਡਾ। ਨਾ ਪੁੱਤ, ਹੈ ਨਹੀਂ ਜ਼ਮੀਨ, ਕੁਛ ਨਹੀਂ ਹੈਗਾ ਪੁੱਤ।
ਅੱਛਾ, ਪਹਿਲਾਂ ਵੀ ਇਹੀ ਕੰਮ ਕਰਕੇ ਲਿਆਉਂਦਾ ਸੀ ਤਾਂ ਉਹੀ ਤੁਸੀਂ?
ਇਹੀ ਕੰਮ ਕਰਕੇ ਲਿਆਉਂਦਾ ਸੀ। ਹਾਂ ਪੁੱਤ, ਇਹੀ ਲਿਆਉਂਦਾ ਸੀ, ਇਹੀ ਖਵਾਉਂਦਾ ਸੀ ਬਸ ਸਾਨੂੰ। ਇਹੀ ਬੇਨਤੀ ਹੈ ਸਾਡੀ ਬਸ।
ਤਾਂ ਮਾਤਾ ਜੀ ਨੇ ਹੱਥ ਬੰਨੇ ਹੋਏ ਨੇ, ਤਾਂ ਸਾਰੇ ਹੀ ਭਰਾਵਾਂ ਨੂੰ ਲੋੜ ਹੈਗੀ ਹੈ ਇਹਨਾਂ ਹੱਥਾਂ ਵੱਲ ਝਾਕਣ ਦੀ, ਤਾਂ ਜੋ ਇਸ ਮਾਤਾ ਦਾ ਜਿਹੜਾ ਦਰਦ ਆਪਾਂ ਥੋੜਾ ਥੋੜਾ ਕਰਕੇ ਘਟਾ ਸਕੀਏ। ਤਾਂ ਹੋਰ ਵੀ ਤੁਸੀਂ ਵੇਖਿਆ ਸਾਰਾ ਹਾਲਾਤ ਤੁਹਾਨੂੰ ਵਿਖਾਏ ਨੇ। ਤਾਂ ਬਲਜੀਤ, ਆਪਾਂ ਬੈਠੇ ਆ ਨਾ ਘਰੇ, ਜਿਹੜਾ ਨੌਜਵਾਨ ਮੰਜੇ ਤੇ ਪਿਆ, ਤਾਂ ਦੇਖੋ ਮਾਤਾ ਪਿਤਾ ਰੋ ਰਹੇ ਨੇ ਨਾ ਇੱਧਰ।
ਹਾਂਜੀ। ਹਾਂਜੀ ਹਾਂਜੀ।
ਤਾਂ ਆਪਾਂ ਗੱਲ ਕਰੀਏ ਜਿਹੜਾ ਆਪਾਂ ਘਰ ਮਕਾਨ ਦੇਖਿਆ, ਬਹੁਤ ਹੀ ਮਾੜੇ ਹਾਲਤ ਹੈ।
ਹਾਂਜੀ, ਨਹੀਂ, ਬਹੁਤ ਜਿਹੜੀ ਹਾਲਤ ਹੈ ਜਿਹੜੀ ਬਹੁਤ ਹੈ, ਜਿਹੜੀ ਘਰ ਦੀ ਵੀ ਨਾਜ਼ੁਕ ਹੈ, ਦੇਖੋ ਤੁਸੀਂ ਦੇਖ ਰਹੇ ਹੋ ਨਾ।
ਹੂੰ ਬਿਲਕੁਲ, ਹਾਂਜੀ।
ਬਾਕੀ ਇਹ ਕਮਾਊ ਸੀ ਇਕੱਲਾ ਇਹਨਾਂ ਬੱਚਾ ਸੀ ਜਿਹੜਾ, ਪਹਿਲਾਂ ਬਾਹਰ ਵੀ ਗਿਆ ਵਿਚਾਰਾ, ਉੱਥੇ ਉਹਨੂੰ ਬਿਮਾਰੀਆਂ ਲੱਗ ਗਈਆਂ, ਲੀਵਰ ਹੋ ਗਿਆ, ਲੀਵਰ ਫੈਟੀ ਹੋ ਗਈ ਤੇ ਪ- ਪੱਥਰੀਆਂ ਵੀ ਐ, ਤੇ ਪਹਿਲਾਂ ਬਵਾਸੀਰ ਦਾ ਆਪਰੇਸ਼ਨ ਕਰਾਇਆ ਤੇ ਚਾਰ ਆਪਰੇਸ਼ਨ ਹੋ ਚੁੱਕੇ ਵਿਚਾਰੇ।
ਹੂੰ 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 ਹੂੰ
ਹੁਣ ਖੀਰ ਨੂੰ ਇਹ ਵਿਚਾਰਾ ਪੈ ਗਿਆ, ਕੋਈ ਸਾਧਨ ਨਹੀਂ ਕਿਸੇ ਚੀਜ਼ ਦਾ।
ਹੂੰ
ਹੁਣ ਆਹ ਸਾਰਾ ਨਗਰ, ਸਰਪੰਚ ਸਾਹਿਬ ਬੈਠੇ, ਸਾਡੇ ਮੈਂਬਰ ਸਾਹਿਬ ਬੈਠੇ ਆ, ਅਸੀਂ ਸਾਰਿਆਂ ਨੇ ਮਤਲਬ ਕਹਿ ਰਿਹਾ ਸਹਾਈਆ ਕਰ ਰਹੇ ਹਾਂ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜੋ ਵੀ ਵਿਅਕਤੀ ਕਰ ਸਕਦਾ ਹੈ।
ਹੂੰ
ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਸਾਰੇ ਨਗਰ ਨੂੰ, ਬਾਹਰ ਵੀ ਜਿੰਨੇ ਸਾਡੇ ਬੱਚੇ ਹੈ, ਐਨਾ ਯਾਰ ਭਰਾ ਨੇ, ਉਹ ਸਿੱਖ ਸੰਸਥਾਵਾਂ ਨੇ ਜਾਂ ਸੇਵਾ ਸੁਸਾਇਟੀਆਂ ਨੇ, ਉਹ ਮਤਲਬ ਵੱਧ ਤੋਂ ਵੱਧ ਅਸੀਂ ਬੇਨਤੀ ਕਰਦੇ ਹਾਂ ਵੀ ਮਦਦ ਕਰਨ।
ਹੂੰ ਹੂੰ
ਤੇ ਹਾਂਜੀ
ਹਾਂ ਬਲਜੀਤ, ਜਿਵੇਂ ਦੇਖਿਆ ਨਾ, ਇਹੋ ਜਿਹਾ ਇੱਕ ਪਰਿਵਾਰ ਹੈ ਨਾ ਜਿਹੜਾ ਆਪਾਂ ਕਹਿੰਦੇ ਜਨਰਲ ਪਰਿਵਾਰ ਹੈ, ਜ਼ਿਮੀਂਦਾਰ ਪਰਿਵਾਰ ਹੈਗਾ, ਜਿਹੜੇ ਹਾਲਾਤ ਨੇ ਘਰ ਦੇ ਨਾ, ਤਾਂ ਇਹ ਵੀ ਬਹੁਤ ਵੱਡੀ ਗੱਲ ਇੱਕ ਦਿਖਾ ਰਹੇ ਨਾ ਸਾਹਮਣੇ।
ਹਾਂਜੀ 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 ਹਾਂਜੀ, ਬਹੁਤ ਮਾੜੇ ਆ ਜੀ। ਹਾਂਜੀ, ਬਹੁਤ ਨੀਵਾਂ ਹੋ ਚੁੱਕਾ ਜੀ ਇੱਕ ਮਕਾਨ ਬਹੁਤ।
ਹਾਂ, ਦੇਖਿਆ ਮਕਾਨ ਵੀ ਬਹੁਤ ਪੁਰਾਣਾ, ਮਾਤਾ ਪਿਤਾ ਨੂੰ ਉਹ ਅੱਜ ਖੁਦ ਨਾ ਬਿਮਾਰ ਪਿਆ।
ਹਾਂਜੀ ਹਾਂਜੀ, ਉਹ ਚੱਕੀ ਫਿਰਦੇ ਆ ਵਿਚਾਰੇ। ਹਾਂ ਹਾਂ।
ਹੂੰ ਤਾਂ ਮਾਤਾ ਜੀ ਰੋ ਰਹੇ ਨੇ ਇੱਧਰ, ਪਿਤਾ ਜੀ। ਤਾਂ ਤੁਸੀਂ ਅੱਜ ਬੜੀ ਹੈ ਨਾ ਹਮਦਰਦੀ ਲੈ ਕੇ ਪਹੁੰਚੇ ਹੋ, ਤਾਂ ਦੇਖੇ ਹਾਲਾਤ, ਤੇ ਹੋਰ ਕੀ ਕਹਿਣਾ ਚਾਹੋਗੇ ਇਲਾਕੇ ਦੇ ਸੰਗਤ ਨੂੰ ਜਾਂ ਵਿਦੇਸ਼ਾਂ ਵਿੱਚ ਬੈਠੇ ਨੇ?
ਹਾਂਜੀ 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 ਹਾਂਜੀ। ਹਾਂ, ਬਸ ਇਹੀ ਬੇਨਤੀ ਹੈ ਵੀ ਇਹਦੀ ਮਦਦ ਆਪਾਂ ਕਰੀਏ ਸਾਰੇ ਰਲ ਮਿਲ ਕੇ, ਹਨਾ।
ਹੂੰ
ਬਹੁਤ ਵੱਡਾ ਇਹੀ ਪੁੰਨ ਹੁੰਦੇ ਆ।
ਹੂੰ
ਤੇ ਬਾਕੀ ਜੇ ਆਪਾਂ ਕਿਸੇ ਜਾਨ ਬਚਾਈਏ ਤੇ ਕੋਈ ਇਹਨਾਂ ਬੱਚਾ ਸਹਾਰਾ ਜਿਹੜਾ ਹਨਾ।
ਹੂੰ
ਘਰ ਦੀ ਹਾਲਤ ਆਪਾਂ ਦੇਖ ਚੁੱਕੇ ਹਾਂ ਸਾਰੇ।
ਬਈ ਬਹੁਤ ਸੰਸਥਾ ਬੈਠੀਆਂ ਨੇ ਨਾ ਜਿਹੜੇ ਨੌ- ਬਹੁਤ ਵਿਚਾਰੇ ਜਿਹੜੇ ਦਾਨ ਕਰਨ ਵਾਲੇ ਹੈਗੇ ਨੇ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਦਾਨ ਕਰਨਾ ਬਹੁਤ ਦਾਨੀ ਬੈਠੇ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਅਸੀਂ ਹੱਥ ਜੋੜ ਕੇ ਵੀ ਵੱਧ ਤੋਂ ਵੱਧ ਇਹਦੀ ਮਦਦ ਕੀਤੀ ਜਾਵੇ ਬੱਚੇ ਦੋ ਦੋ ਲੱਖ ਦਾ ਇਹ ਜਿਹੜਾ ਪ੍ਰੋਜੈਕਟ, ਮਤਲਬ ਜਿਹੜਾ ਖਰਚਾ ਜਿਹੜਾ ਆਊਗਾ, ਹਾਂਜੀ, ਇਲਾਜ ਦੇ ਉੱਤੇ।
ਹੂੰ ਜਿਹੜਾ ਖਰਚਾ ਆਉਣਾ ਹੈ। ਹੂੰ ਤੇ ਕੀ ਕੀ ਹੋਣਾ ਹੁਣ ਜਿਹੜਾ ਖਰਚਾ ਤੁਸੀਂ ਦੱਸਿਆ?
ਹਾਂਜੀ, ਇਹਦੇ ਆਪਰੇਸ਼ਨ ਹੋਣਗੇ ਦੋ ਤਿੰਨ, ਤਾਂ ਪੱਥਰੀਆਂ ਬਹੁਤ ਨੇ, ਗੁੱਸੇ ਬਣੇ ਹੋਏ ਆ।
ਹੂੰ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕਰੀ ਜਾਵੇ ਤਾਂ ਜੋ ਇਹਨਾਂ ਦੇ ਹਾਲਾਤ ਜਾਂ ਇਹ ਪਰਿਵਾਰ ਨੌਜਵਾਨ ਪੈਰਾਂ ਤੇ ਖੜਾ ਹੋ ਕੇ ਆਪਣੇ ਮਾਤਾ ਪਿਤਾ ਦਾ ਸਹਾਰਾ ਬਣ ਸਕੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਤੇ ਐਨ ਆਰ ਭਾਈਆਂ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਤਾਂ ਅਸੀਂ ਖਾਤਾ ਵੀ ਮੈਂਸ਼ਨ ਨਾਲ ਕਰਾਂਗੇ, ਤਾਂ ਤੁਸੀਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਥੋੜੇ ਤੋਂ ਥੋੜਾ ਸਹਿਯੋਗ ਇਸ ਪਰਿਵਾਰ ਦਾ ਜ਼ਰੂਰ ਕਰਨਾ ਜੀ। ਧੰਨਵਾਦ।